ਪਾਕਿਸਤਾਨੀ ਡੌਨ ਸ਼ਹਿਜ਼ਾਦ Bhatti ਨੇ ਇੱਕ ਵਾਰ ਫਿਰ ਤੋਂ Bishnoi ਗੈਂਗ ਨੂੰ ਧਮਕੀ ਦਿੱਤੀ ਹੈ। ਉਸ ਦਾ ਕਹਿਣਾ ਹੈ ਕਿ ਗੈਂਗਸਟਰ ਲਾਰੈਂਸ Bishnoi ਦਾ ਭਰਾ Anmol Bishnoi ਸੁਰੱਖਿਆ ਲੈਣ ਲਈ ਉਸ ਦਾ ਨਾਮ ਇਸਤੇਮਾਲ ਕਰ ਰਿਹਾ ਹੈ। ਦੋਵੇਂ ਮੈਨੂੰ ਦੱਸਣ ਕਿ ਜੇਕਰ ਉਹ ਬੁਲੇਟ ਪ੍ਰੂਫ ਜੈਕਟ ਤੇ ਗੱਡੀ 'ਚ ਆਉਣਗੇ ਤਾਂ ਕੀ ਉਹ ਬਚ ਜਾਣਗੇ। Bhatti ਨੇ ਕਿਹਾ ਕਿ ਟਾਈਮ ਆਉਣ ਤੇ ਦੱਸਾਂਗੇ ਕਿ Bhatti ਕੀ ਕਰ ਸਕਦਾ ਹੈ। ਸ਼ਹਿਜ਼ਾਦ ਨੇ ਵੀਡੀਓ ਜਾਰੀ ਕਰਕੇ ਧਮਕੀ ਦਿੱਤੀ ਤੇ ਕਿਹਾ ਕਿ ਅਨਮੋਲ ਨੇ ਕੋਰਟ 'ਚ ਪਟੀਸ਼ਨ ਪਾਈ ਹੈ ਤੇ ਉਸਨੇ ਦਲੀਲ ਦਿੱਤੀ ਹੈ ਕਿ ਸਾਨੂੰ ਸ਼ਹਿਜ਼ਾਦ Bhatti ਤੋਂ ਖਤਰਾ ਹੈ। ਉਹ ਕਹਿੰਦੇ ਨੇ ਕਿ ਅਨਮੋਲ ਨੇ ਬੁਲੇਟ ਪ੍ਰੂਫ ਗੱਡੀ ਤੇ ਜੈਕਟ ਦੀ ਮੰਗ ਕੀਤੀ ਹੈ, ਇਸ ਨਾਲ ਤੁਸੀਂ ਬਚ ਨਹੀਂ ਜਾਓਗੇ। Bhatti ਨੇ ਅੱਗੇ ਕਿਹਾ ਕਿ ਰੱਬ ਖੈਰ ਕਰੇ ਤੇ ਟਾਈਮ ਦੇਵੇ, ਅਨਮੋਲ ਨੂੰ ਪਤਾ ਲੱਗ ਜਾਵੇਗਾ ਤੇ ਉਸਦੇ ਭਰਾ ਲਾਰੈਂਸ ਨੂੰ ਪਤਾ ਲੱਗ ਜਾਵੇਗਾ। ਹੁਣ ਤੁਹਾਡੀ ਗੈਂਗ ਕਿੱਥੇ ਗਈ ਹੈ? ਹੁਣ ਖੁੱਡਾਂ 'ਚੋਂ ਬਾਹਰ ਨਿਕਲੋ। ਤੁਹਾਨੂੰ ਮੈਂ ਕਿਹਾ ਸੀ ਕਿ ਇੱਧਰ ਨਾ ਛੇੜੋ। ਮੈਨੂੰ ਗੱਲ ਦੱਸ, ਲਾਰੈਂਸ Bishnoi ਤੋਂ ਆਪਣੇ ਦੇਸ਼ ਦਾ ਕਿੰਨਾ ਕੁ ਸਕਾ ਹੈ? ਤੂੰ ਏਜੰਸੀਆਂ ਨੂੰ ਕੀ ਕੁਝ ਦਿੱਤਾ? ਇਸ ਲਈ ਦਿੱਤਾ ਕਿ ਮੇਰਾ ਭਰਾ ਬਚ ਜਾਵੇ। ਪਾਕਿਸਤਾਨੀ ਡੌਨ ਨੇ ਅੱਗੇ ਕਿਹਾ ਕਿ ਏਜੰਸੀਆਂ ਨੇ ਤੇਰੇ ਮੂੰਹ ਤੇ ਛਿੱਤਰ ਮਾਰਿਆ, ਤੇਰੇ ਕੋਲ ਕੰਮ ਲੈ ਲਿਆ ਤੇ ਬਾਅਦ ਦੇ ਵਿੱਚ ਸੁੱਟ ਦਿੱਤਾ। ਹੁਣ ਤੁਸੀਂ ਮੇਰੇ ਨਾਮ ਤੇ ਸੁਰੱਖਿਆ ਮੰਗ ਰਹੇ ਹੋ। ਤੁਹਾਨੂੰ ਪਤਾ ਹੈ ਕਿ ਸ਼ਹਿਜ਼ਾਦ Bhatti ਕੀ ਕਰ ਸਕਦਾ ਹੈ। ਲੈ ਲਓ ਜਿੰਨੀ ਸਿਕਿਉਰਿਟੀ ਲੈਣੀ ਹੈ। ਤੁਸੀਂ ਕਿੰਨੀਆਂ ਮਾਵਾਂ ਦੇ ਪੁੱਤ ਮਰਵਾਏ ਨੇ। ਬਹੁਤ ਜਲਦੀ ਪਤਾ ਲੱਗ ਜਾਵੇਗਾ ਕਿ ਮੈਂ ਕੀ ਕਰ ਸਕਦਾ ਹਾਂ। ਦੱਸ ਦਈਏ ਕਿ ਉੱਨੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਲਾਰੈਂਸ Bishnoi ਦੇ ਭਰਾ ਦੇ ਅੰਤਰਰਾਸ਼ਟਰੀ ਗੈਂਗਸਟਰ Anmol Bishnoi ਨੂੰ ਅਮਰੀਕਾ ਤੋਂ ਭਾਰਤ ਹਵਾਲੇ ਕੀਤਾ ਗਿਆ ਸੀ। ਅਮਰੀਕਾ ਨੇ ਅਨਮੋਲ ਨੂੰ ਡਿਪੋਰਟ ਕੀਤਾ। ਅਨਮੋਲ ਤੇ ਬਾਬਾ ਸਿੱਦੀਕੀ ਦੇ ਨਾਲ-ਨਾਲ ਮਸ਼ਹੂਰ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਦਾ ਦੋਸ਼ ਹੈ। ਅਨਮੋਲ ਨੇ ਪੂਰਨੀਆ ਤੋਂ ਸੰਸਦ ਮੈਂਬਰ ਪੱਪੂ ਯਾਦਵ ਨੂੰ ਵੀ ਧਮਕੀ ਦਿੱਤੀ ਸੀ। ਹੁਣ ਇਸ ਤੋਂ ਬਾਅਦ Anmol Bishnoi ਦੇ ਵੱਲੋਂ ਸੁਰੱਖਿਆ ਦੀ ਮੰਗ ਕੀਤੀ ਗਈ ਹੈ ਤੇ ਇਸ ਤੇ ਸ਼ਹਿਜ਼ਾਦ Bhatti ਦਾ ਵੀ ਜਵਾਬ ਸਾਹਮਣੇ ਆਇਆ ਹੈ। ਸ਼ਹਿਜ਼ਾਦ Bhatti ਨੇ ਕੀ ਕੁਝ ਕਿਹਾ ਹੈ, ਤੁਸੀਂ ਇੱਕ ਵਾਰ ਖੁਦ ਸੁਣੋ।
Anmol Bishnoi ਨੇ ਨਾ ਹੁਣ ਆਪਣੇ ਕੋਰਟ ਦੇ ਵਿੱਚ ਆਪਣੇ ਦੇ ਵਕੀਲ ਨੇ ਪੇਪਰ ਪਾਏ ਨੇ। ਉਹਨਾਂ ਕੋਰਟ ਨੂੰ ਕਿਹਾ ਹੈ ਕਿ ਜੀ ਸਾਨੂੰ ਬੁਲਟ ਪ੍ਰੂਫ ਜੈਕਟ ਦੇ ਵਿੱਚ ਲਿਆਂਦਾ ਜੇ Anmol Bishnoi ਨੂੰ ਤੇ ਬੁਲਟ ਪ੍ਰੂਫ ਗੱਡੀ 'ਚ ਲਿਆਂਦਾ ਜਾਵੇ। ਉਹਦੀ ਵਜ੍ਹਾ ਕੀ ਦੱਸੀ ਨੇ ਕਿ ਸਾਨੂੰ ਸ਼ਹਿਜ਼ਾਦ Bhatti ਜਿਹੜਾ ਇਹ ਉਹਦੇ ਕੋਲੋਂ ਸਾਡੀ ਜਾਨ ਨੂੰ ਖਤਰਾ ਹੈ, ਸਾਡੀ ਨੂੰ ਵੀ ਤੇ ਸਾਡੀ ਫੈਮਿਲੀ ਨੂੰ ਵੀ। ਤੇ Anmol Bishnoi, ਤੂੰ ਮੈਨੂੰ ਇੱਕ ਗੱਲ ਦੱਸ ਤੇ Lawrence Bishnoi, bullet proof jacket ਪਾ ਕੇ ਆਏਗਾ ਤੇ ਜਾਂ ਤੂੰ ਬੁਲਟ ਪ੍ਰੂਫ ਗੱਡੀ 'ਚ ਆਏਗਾ ਤੇ ਬਚ ਜਾਏਗਾ? ਉੱਪਰ ਵਾਲਾ ਖੈਰ ਕਰੇਗਾ, ਤੂੰ ਟਾਈਮ ਆਉਣ ਦੇ ਤੇ ਮੌਕਾ ਮਿਲਣ ਦੇ, ਤੈਨੂੰ ਲੱਗ ਪਤਾ ਤੈਨੂੰ ਵੀ ਜਾਏਗਾ ਤੇ ਤੇਰਾ ਜਿਹੜਾ ਅੰਦਰ ਭਰਾ ਬੈਠਾ ਨਾ ਲਾਰੈਂਸ Bishnoi, ਪਤਾ ਲੱਗ ਉਹਨੂੰ ਵੀ ਜਾਏਗਾ। ਹੁਣ ਕਿਉਂ ਅਹ, ਭੱਜਦੇ ਜੇ? ਹੁਣ ਕਿਉਂ ਚੀਖਾਂ ਮਾਰਦੇ ਜੇ? ਕਿੱਥੇ ਤੁਹਾਡਾ ਸਾਰਾ ਗੈਂਗ ਕਿੱਥੇ ਨੇ? ਨਿਕਲੋ ਨਾ ਖੁੱਡਾਂ ਚੋਂ ਬਾਹਰ। ਤੁਹਾਨੂੰ ਮੈਂ ਕਿਹਾ ਸੀ ਨਾ, ਇੱਧਰ ਨਾ ਛੇੜੋ, ਇੱਧਰ ਨਾ ਛੇੜੋ। ਨਾਲੇ ਮੈਨੂੰ ਇੱਕ ਗੱਲ ਦੱਸ ਲਾਰੈਂਸ Bishnoi, ਤੂੰ ਆਪਣੇ ਮੁਲਕ ਦਾ, ਇੰਡੀਆ ਦਾ ਕਿੰਨਾ ਕੁ ਸੱਕਾ ਹੈਗਾ? ਕੋਈ ਹੈ ਸੱਕਾ ਤੂੰ?
ਤੂੰ ਐਫ ਬੀ ਆਰ ਵਾਲਿਆਂ ਨੂੰ ਕਿਤਨਾ ਕੁਝ ਦਿੱਤਾ ਆਪਣੇ ਮੁਲਕ ਦੇ ਬਾਰੇ 'ਚ, ਆਪਣੀਆਂ ਏਜੰਸੀਆਂ ਦੇ ਬਾਰੇ 'ਚ? ਐਫ ਬੀ ਆਰ ਵਾਲਿਆਂ ਨੂੰ ਕਿੰਨਾ ਕੁਝ ਦਿੱਤਾ? ਕਿਹਦੇ ਵਾਸਤੇ ਦਿੱਤਾ ਸੀ? ਇਸੇ ਆਪਣੇ ਭਰਾ ਵਾਸਤੇ ਦਿੱਤਾ ਸੀ ਨਾ, ਅਨਮੋਲ Bishnoi ਵਾਸਤੇ, ਕਿ ਵੀ ਇਹ ਬਚ ਜੇ ਜਾਂ ਇਹ ਉੱਥੇ ਸੈੱਟ ਰਵੇ। ਤੇਰੇ ਮੂੰਹ ਤੇ ਬਹੁਤ ਵੱਡਾ ਛਿੱਤਰ ਮਾਰਿਆ ਉਹਨਾਂ ਨੇ। ਉਹਨਾਂ ਨੇ ਸਾਰੇ ਇਹਦੇ ਕੋਲ ਕੰਮ ਸ਼ੰਮ ਵੀ ਲੈ ਕੇ, ਸਾਰੀਆਂ ਚੀਜ਼ਾਂ ਵੀ ਤੁਹਾਡੇ ਕੋਲ ਲੈ ਕੇ ਉਹਨਾਂ ਨੇ ਵਾਪਸ ਸਿੱਟ ਦਿੱਤਾ। ਹੁਣ ਅਨਮੋਲ Bishnoi ਤੇ Lawrence Bishnoi ਦੀਆਂ ਧੌੜਾਂ ਇਸ ਵਾਸਤੇ ਲੱਗੀਆਂ ਖਲੋਤੀਆਂ ਨੇ, ਸਿਕਿਉਰਟੀਆਂ ਮੇਰੇ ਨਾਮ ਤੇ ਇਸ ਵਾਸਤੇ ਲੈ ਰਹੇ ਨੇ ਕਿਉਂਕਿ ਮੈਂ ਕੁਝ ਟਾਈਮ ਇਹਨਾਂ ਨਾਲ ਗੁਜ਼ਾਰਿਆ ਨਾ, ਇਹਨਾਂ ਨੂੰ ਪਤਾ ਹੈ ਕਿ ਵੀ ਉਹ ਜਿਹੜਾ ਬੈਠਾ ਸ਼ਹਿਜ਼ਾਦ Bhatti, ਉਹ ਕੀ ਕਰੇਗਾ ਤੇ ਕੀ ਕਰਨ ਦੀ ਹਿੰਮਤ ਰੱਖਦਾ ਹੈ। ਲੈ ਲਓ, ਤੁਹਾਡੇ ਕੋਲ ਜਿੰਨੀਆਂ ਮਰਜ਼ੀ ਸਿਕਿਉਰਟੀਆਂ ਲਈਆਂ ਜਾਂਦੀਆਂ ਨੇ, ਜਿੰਨੀ ਤੁਹਾਡੇ ਕੋਲ ਦਿਲ ਕਰਦਾ ਜੇ ਲੈ ਲਓ। ਤੁਸੀਂ ਬੜੀਆਂ ਮਾਵਾਂ ਦੇ ਲਾਲ ਬੇਗੁਨਾਹ ਮਾਰੇ ਨੇ। ਜਿਨ੍ਹਾਂ ਦੇ ਨਾਲ ਦੁਸ਼ਮਣੀ ਹੋਵੇ, ਇੱਕ ਅਲੱਗਾ ਚੀਜ਼ ਹੁੰਦੀ ਹੈ। ਤੁਸੀਂ ਬੜੇ ਬੇਗੁਨਾਹ ਲੋਕਾਂ ਕੋਲੋਂ ਲੋਕ ਮਰਵਾ ਕੇ, ਜਿਨ੍ਹਾਂ ਕੋਲ ਮਰਵਾਏ, ਉਹਨਾਂ ਦੀਆਂ ਵੀ ਜ਼ਿੰਦਗੀਆਂ ਤਬਾਹ ਕੀਤੀਆਂ ਨਾ ਉਹਨਾਂ ਦੇ ਤੁਸੀਂ ਦੁਬਾਰਾ ਪਿੱਛੇ ਗਏ। ਹੁਣ ਤੁਸੀਂ ਕਿਉਂ ਆਪਣੀ ਵਾਰੀ ਚੀਕਾਂ ਮਾਰਦੇ ਪਏ ਜੇ? ਕੋਈ ਨਹੀਂ, ਆਓ ਜ਼ਰਾ ਟੁਰ ਕੇ ਆਓ, ਟੁਰ ਕੇ ਆਓ। ਜ਼ਿੰਦਗੀ ਦਾ ਹੋਰ ਕੋਈ ਨਹੀਂ, ਤੁਹਾਡੇ ਪਿੱਛੇ ਹੀ ਹੈਗੇ ਆ, ਠੀਕ ਹੈ। ਹੋਰ ਮੈਂ ਤੇ ਇਹ ਬੈਠਾ, ਮੈਂ ਤੇ ਇਹ ਨਿਊਜ਼ ਸੁਣੀ ਤੇ ਮੈਨੂੰ ਪਤਾ ਲੱਗਿਆ ਤੇ ਫਿਰ ਮੈਂ ਚੈੱਕ ਕੀਤਾ ਤੇ ਵਾਕਈ ਇਹਨੇ ਪੇਪਰ ਪਾਏ ਨੇ।